ਪੰਜਾਬ ਦੇ ਵਿੱਚੋਂ ਲਗਾਤਾਰ ਇੱਕ ਤੋਂ ਇੱਕ ਵੱਡੀ ਘਟਨਾ ਸਾਹਮਣੇ ਨਿਕਲ ਕੇ ਆ ਰਹੀ ਹੈ, ਜਿਸ ਨੂੰ ਲੈ ਕੇ ਗੋਲੀਆਂ ਚੱਲਣ ਦੀਆਂ ਘਟਨਾਵਾਂ ਤਾਂ ਹੁਣ ਆਮ ਹੀ ਹੋ ਗਈਆਂ ਨੇ। ਇਸ ਵੇਲੇ ਦੀ ਇੱਕ ਵੱਡੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਮੋਹਾਲੀ ਜ਼ਿਲ੍ਹੇ ਦੇ ਪਿੰਡ ਕੈਲੋਂ ਦੀ, ਜਿੱਥੇ ਕਿ ਪਿੰਡ ਕੈਲੋਂ ਦੇ ਵਿੱਚ ਦੱਸਿਆ ਜਾ ਰਿਹਾ ਕਿ ਬਿਜਲੀ ਵਾਲਾ ਟਰਾਂਸਫਾਰਮ ਲਗਾਉਣ ਨੂੰ ਲੈ ਕੇ ਦੋ ਗੁੱਟਾਂ ਦੇ ਵਿੱਚ ਖੂਨੀ ਝੜਪ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਖੂਨੀ ਝੜਪ ਦੇ ਵਿੱਚ ਗੋਲੀਆਂ ਵੀ ਚੱਲੀਆਂ ਨੇ, ਜਿਸ ਦੇ ਵਿੱਚ ਤਿੰਨ ਨੌਜਵਾਨ ਗੰਭੀਰ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਜ਼ਖਮੀ ਹਾਲਤ ਦੇ ਵਿੱਚ ਮੋਹਾਲੀ ਦੇ ਇੱਕ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤਾਂ ਦੱਸਿਆ ਜਾ ਰਿਹਾ ਕਿ ਉਹਨਾਂ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਦੂਜੇ ਪਾਸੇ ਮੌਕੇ ਤੇ ਪੁਲਿਸ ਨੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਗੋਲੀਆਂ ਚਲਾਉਣ ਵਾਲੇ ਦੋਸ਼ੀਆਂ ਨੂੰ ਫੜਨ ਦੇ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਤਾਂ ਇਸ ਨੂੰ ਲੈ ਕੇ ਡੀਐਸਪੀ ਹਰਸਿਮਰਨ ਸਿੰਘ ਬੱਲ ਤੇ ਨਾਲ ਪਰਿਵਾਰਕ ਮੈਂਬਰਾਂ ਵੱਲੋਂ ਇਸ ਪੂਰੀ ਘਟਨਾ ਬਾਰੇ ਕੀ ਕਿਹਾ, ਤੁਸੀਂ ਉਹ ਵੀ ਸੁਣੋ।
ਗੋਲੀਆਂ ਲੱਗੀਆਂ ਨੇ, ਉਹਨਾਂ ਦੇ ਕਿੱਥੇ ਕਿੱਥੇ ਗੋਲੀਆਂ ਲੱਗੀਆਂ ਨੇ?
ਹਾਂਜੀ, ਉਹਨਾਂ ਦਾ ਜੀ ਲਖਵੀਰ ਸਿੰਘ ਦਾ ਜੀ ਕਿਡਨੀ ਦੇ ਵਿੱਚ ਨੂੰ ਹੋ ਗਈ, ਹੇਠਾਂ ਨਸਾਂ ਨੂਸਾਂ ਸਾਰੀ ਆਰ ਪਾਰ ਨਿਕਲੀਆਂ ਜੀ।
ਜੀ। ਪੇਟ ਦੇ
ਛੋਟੀਆਂ ਆਂਤ ਜੀ ਆਪਣੀਆਂ।
ਹਾਂਜੀ, ਆ ਜਿਹੜੇ ਛੋਟੀਆਂ ਆਂਦਾਂ ਹੁੰਦੀਆਂ ਉਹ ਬਿਲਕੁਲ ਡੈਮੇਜ ਹੋ ਗਈਆਂ ਜੀ।
ਕਿੰਨੀ ਇੱਕ ਗੋਲੀ ਹੈ, ਦੋ ਗੋਲੀਆਂ ਨੇ? ਦੋ ਗੋਲੀਆਂ ਨੇ, ਦੋ ਗੋਲੀਆਂ, ਇੱਕੇ ਗੋਲੀ ਹੈ।
ਨਹੀਂ, ਇੱਕੇ ਗੋਲੀ ਹੈ ਜੀ। ਹਾਂਜੀ, ਤੇ ਜਿਹੜਾ ਸਤਨਾਮ ਸਿੰਘ ਆ ਜੀ, ਉਹਦੇ ਗੁਰਦੇ ਦੇ ਵਿੱਚ ਨੂੰ ਗਈ।
ਅੱਛਾ, ਇੱਕ ਤੀਜੇ
ਨਾ, ਤੇ ਫੇਫੜੇ ਦੇ ਵਿੱਚ ਨੂੰ ਸਤਨਾਮ ਸਿੰਘ, ਤੇ ਜਿਹੜਾ ਹਰਵਿੰਦਰ ਸਿੰਘ ਆ ਉਹਦੇ ਬਾਂਹ ਦੇ ਵਿੱਚ ਹੈ ਜੀ ਗੋਲੀ।
ਹਾਂਜੀ। ਅੱਛਾ, ਤਿੰਨ ਮਤਲਬ ਗੋਲੀ ਲੱਗੀ ਹੋਈ ਹੈ।
ਹਾਂਜੀ, ਤਿੰਨ ਗੋਲੀਆਂ ਲੱਗੀਆਂ। ਹਾਂਜੀ ਹਾਂ।
ਮਤਲਬ ਉਹਨਾਂ ਨੇ ਹਵਾਈ ਫਾਇਰ ਹੋਰ ਵੀ ਕੀਤੇ ਨੇ?
ਨਹੀਂ, ਹਵਾਈ ਨਹੀਂ ਕਰੀ, ਸਿੱਧੇ ਸਿੱਧੇ ਸ਼ੂਟੇ ਕਰੀ ਉਹਨਾਂ ਨੇ,
ਨਹੀਂ ਨਹੀਂ,
ਅੱਛਾ, ਮਤਲਬ ਤੁਸੀਂ ਅੱਗੇ ਜਾਂਦੇ ਹੋ, ਤੁਹਾਨੂੰ ਵੀ ਮਤਲਬ ਗੋਲੀ ਲੱਗ ਸਕਦੀ।
ਸਿੱਧਾ ਸ਼ੂਟੇ ਕਰੀ ਉਹਨਾਂ ਨੇ। ਅਸੀਂ ਵੀ ਜੀ ਆਪਣੀ ਜਾਨ ਬਚਾਈ ਹੈ ਜੀ।
ਅੱਛਾ, ਕਿੰਨੇ ਕੀ ਲੱਗਦੇ ਨੇ ਇਹ ਜਿਹੜੇ?
ਮੇਰੇ ਜੀ ਸਾਲੇ ਲੱਗਦੇ ਜੀ, ਮੈਂ ਵਿਆਹ ਹੋਇਆ ਜੀ ਇਹਨਾਂ ਦੇ ਘਰ।
ਅੱਛਾ, ਓਕੇ।
ਇਹ ਜਦੋਂ ਮੈਂ ਪਹੁੰਚੇ ਜੀ, ਇਹਦਾ ਜਦੋਂ ਸਵੇਰੇ ਰਾਤ 3 ਵਜੇ ਤੋਂ ਲੈ ਕੇ ਨਾ 6 ਵਜੇ ਤੱਕ ਆਪਰੇਸ਼ਨ ਹੋਇਆ ਲਖਵੀਰ ਸਿੰਘ ਦਾ। ਡਾਕਟਰ ਨੂੰ ਮਿਲਿਆ ਸੀ, ਡਾਕਟਰ ਸਾਹਿਬ ਕਹਿੰਦੇ ਆ ਵੀ 72 ਘੰਟੇ ਤਿੰਨ ਆਂਤ ਜਿਹੜੀ ਆਪਣੀ ਤਿੰਨ ਜਗ੍ਹਾ ਡੈਮੇਜ ਹੋ ਗਈ, ਉਹ ਗੋਲੀ ਆਰ ਪਾਰ ਚਲੇ ਗਈ, ਬਾਹਰ ਨਿਕਲ ਗਈ। ਉਹ ਕਹਿੰਦੇ 72 ਘੰਟੇ ਸੀਰੀਅਸ ਹੈ, 72 ਘੰਟੇ ਅਸੀਂ ਕੁਝ ਨਹੀਂ ਦੱਸ ਸਕਦੇ ਜੀ, ਆਈਸੀਯੂ 'ਚ ਹੈ ਜੀ ਇਹ।
ਅੱਛਾ, ਓਕੇ। ਮਤਲਬ
ਕਿੰਨੀ ਕੁ ਉਮਰ ਕਿੰਨੀ ਕੁ ਹੈ ਜਿਹੜੇ ਜ਼ਖਮੀ?
ਉਮਰ ਇਹ ਕੀ ਤਕਰੀਬਨ 39 ਕੁ ਸਾਲ ਹੀ ਹੈ ਲਖਵੀਰ ਸਿੰਘ ਦੀ ਜੀ।
ਵਿਆਹੇ ਹੋਏ ਨੇ ਤਿੰਨੇ ਹੀ?
ਹਾਂਜੀ, ਵਿਆਹੇ ਹੋਏ ਜੀ, ਤਿੰਨੇ ਵਿਆਹੇ ਹੋਏ ਜੀ।
ਤਿੰਨੇ ਵਿਆਹੇ, ਬੱਚੇ ਨੇ ਤਿੰਨਾਂ ਦੇ?
ਤਿੰਨਾਂ ਨਹੀਂ, ਹਾਂ ਜੀ, ਦੋਵਾਂ ਕੋਲ ਬੱਚੇ, ਇੱਕ ਕੋਲ ਹੈ ਜੀ। ਉਹ ਹੁਣ ਮੈਰਿਜ ਹੋਈ ਹੈ 6 ਮਹੀਨੇ ਹੋਏ ਸਾਲ ਕੁ।
ਅੱਛਾ, ਮਤਲਬ ਅੱਛਾ ਹੁਣ ਹੋਈ ਹੈ। ਠੀਕ ਆ।
ਰਾਤ ਪੁਲਿਸ ਉੱਥੇ ਪਹੁੰਚੀ ਹੈ ਤੇ ਹਜੇ ਤੱਕ ਤੁਹਾਨੂੰ ਕੋਈ ਪਤਾ ਲੱਗਿਆ, ਕੋਈ ਅਰੈਸਟਿੰਗ ਉਹਨਾਂ ਦੀ ਹੋਈ ਹੈ?
ਹਾਂ, ਪੁਲਿਸ ਤਾਂ ਜਾ ਕੇ ਆਈ ਰਾਤ। ਹਾਂ ਜੀ, ਕਾਰ
ਕੀ ਚਾਹੁੰਦੇ ਕੀ ਹੋ ਇਸ ਪੂਰੇ ਮਸਲੇ ਤੇ?
ਅਜੇ ਕੁਝ ਨਹੀਂ ਪਤਾ, ਅਸੀਂ ਤਾਂ ਆਪਣੇ ਬੰਦੇ ਦੇਖ ਰਹੇ ਜੀ ਪਹਿਲਾਂ, ਸਹੀ ਹੋਣੇ ਚਾਹੀਦੇ ਤਾਂ।
ਉਹ ਇੱਥੇ ਆਏ ਬਿਆਨ ਲੈਣ ਪੁਲਿਸ ਵਾਲੇ?
ਪੁਲਿਸ ਵਾਲੇ ਹਾਂਜੀ ਬਿਆਨ ਲੈ ਕੇ ਗਏ ਰਾਤੇ ਰਾਤੇ ਜੀ, ਰਾਤੇ ਔਨ the spot.
ਮਤਲਬ ਰਾਤ ਲੈ ਕੇ ਸਵੇਰੇ ਆਏ? ਮਤਲਬ ਲੈ ਗਏ।
ਕਿੰਨੇ ਟਾਈਮ ਸੀ?
10:15 ਲਿਖੀ ਬਿਆਨ ਤਾਂ।
11:30 ਵਜੇ ਬਿਆਨ ਲੈ ਕੇ ਗਏ ਪੁਲਿਸ ਵਾਲੇ ਆਪਣਾ।
ਠੀਕ।
ਕੈਲੋਂ ਪਿੰਡ ਦੇ ਵਿੱਚ ਇੱਕ ਟਰਾਂਸਫਾਰਮਰ ਦੇ ਉੱਤੇ ਜਿਹੜਾ ਮਾਮੂਲੀ ਗੱਲ ਨੂੰ ਲੈ ਕੇ ਜਿਹੜਾ ਝਗੜਾ ਹੋਇਆ ਸੀ ਤੇ ਉੱਤੇ ਵਿੱਚ ਫਾਇਰਿੰਗ ਹੋਈ ਆ। ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ ਤੇ ਕਿੰਨੇ ਬੰਦੇ ਦੇ ਵਿੱਚ ਹੁਣ ਤੱਕ ਜ਼ਖਮੀ ਨੇ?
ਸਾਡੀ ਪੁਲਿਸ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਤੇ SHO Sohana Jaspreet Singh Kahlon immediate ਉੱਥੇ ਮੌਕੇ ਤੇ ਪਹੁੰਚੇ ਸੀਗੇ ਤੇ ਉੱਥੇ ਬਿਆਨ ਹਰਵਿੰਦਰ ਸਿੰਘ ਦਾ ਬਿਆਨ ਦਰਜ ਕਰਕੇ ਤੇ FIR number 201 under section 307, 323, 41, 25, 27, 54, 59 arms act ਦੇ ਅੱਡ ਅੱਡ ਧਾਰਾਵਾਂ ਦੇ ਵਿੱਚ ਆਪਣੇ ਦੋਵੇਂ ਮੁਲਜ਼ਮਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਹੈ।
ਸਰ, ਇਹਦੇ ਕਿੰਨੇ ਕੁ ਜ਼ਖਮ, ਹਾਲਤ ਕਿੰਨੀ ਗੰਭੀਰ ਹੈ ਜਿਹੜੇ ਹਸਪਤਾਲ ਦਾਖਲ ਨੇ ਸ਼ਾਇਦ?
ਕੀ ਕਹਿੰਦੇ ਅਜੇ ਆਊਟ ਆਫ ਡੇਂਜਰ ਹੈ ਇਸ ਵੇਲੇ, ਪਰ ਫਿਰ ਵੀ ਤਿੰਨੋਂ ਹਸਪੀਟਲ ਦਾਖਲ ਹੈ ਆਈਸੀਯੂ।
ਸਰ, ਇਹ ਪਤਾ ਲੱਗਿਆ ਲਾਇਸੈਂਸੀ ਹੈ ਜਿਹੜੇ ਨਜਾਇਜ਼ ਹਥਿਆਰ?
ਨਹੀਂ, ਇਹ ਮੁੱਢਲੀ ਤੋਂ ਤਾਂ ਐਂ ਹੀ ਦੱਸਿਆ ਵੀ ਕੀ ਕਹਿੰਦੇ ਆਪਣੇ ਲਾਇਸੈਂਸ ਹੀ ਹੈ, ਪਰ ਇਹਦੀ ਡਿਟੇਲਡ ਵੈਰੀਫਿਕੇਸ਼ਨ ਕਰਕੇ ਤੇ ਤੁਹਾਨੂੰ ਇਹਦੇ ਬਾਰੇ ਵੱਖਰਾ।
ਆਰੋਪੀ ਫੜ ਲਏ ਗਏ ਨੇ ਜੀ?
ਨਹੀਂ, ਅਜੇ ਉਹ ਦੋਸ਼ੀਆਂ ਦੀ ਭਾਲ ਚੱਲ ਰਹੀ ਹੈ।
ਤੇ ਸੁਣਿਆ ਕਿ ਜਿਸ ਤਰੀਕੇ ਦੀ ਇਹ ਘਟਨਾ ਵਾਪਰੀ ਹੈ ਕਿ ਪਿੰਡ ਕੈਲੋਂ ਦੇ ਵਿੱਚ ਗੋਲੀਆਂ ਚੱਲੀਆਂ ਨੇ, ਤਿੰਨ ਨੌਜਵਾਨ ਗੰਭੀਰ ਜ਼ਖਮੀ ਹੋਏ ਨੇ, ਉਸ ਦੀ ਪੂਰੀ ਜਾਣਕਾਰੀ ਡੀਐਸਪੀ ਵੱਲ ਤੇ ਨਾਲ ਪਰਿਵਾਰਕ ਮੈਂਬਰਾਂ ਵੱਲੋਂ ਦਿੱਤੀ ਗਈ ਹੈ। ਤਾਂ ਹੁਣ ਜਿਹੜੀ ਹਾਲਤ ਉਹਨਾਂ ਨੌਜਵਾਨਾਂ ਦੀ ਨਾਜ਼ੁਕ ਬਣੀ ਹੋਈ ਹੈ, ਜਿਸ ਨੂੰ ਲੈ ਕੇ ਪੁਲਿਸ ਨੇ ਮਾਮਲਾ ਦਰਜ ਕਈ ਧਾਰਾਵਾਂ ਨੂੰ ਲੈ ਕੇ ਕਰ ਦਿੱਤਾ ਹੈ, ਪਰ ਗ੍ਰਿਫਤਾਰੀ ਲਈ ਲਗਾਤਾਰ ਪੁਲਿਸ ਛਾਪੇਮਾਰੀ ਕਰ ਰਹੀ ਹੈ। ਦੇਖਦੇ ਹਾਂ ਕਿ ਹੁਣ ਗੋਲੀਆਂ ਚਲਾਉਣ ਵਾਲੇ ਜੋ ਨੌਜਵਾਨ ਨੇ, ਉਹ ਕਦੋਂ ਪੁਲਿਸ ਉਹਨਾਂ ਨੂੰ ਫੜਦੀ ਹੈ, ਤਾਂ ਆਉਣ ਵਾਲਾ ਸਮਾਂ ਦੱਸੇਗਾ। ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਕਮੈਂਟ ਜ਼ਰੂਰ ਕਰ ਦਿਓ। ਧੰਨਵਾਦ।